ਲੁਧਿਆਣਾ ਵਿੱਚ ਕਾਰਪੈਂਟਰਾਂ ਅਤੇ ਠੇਕੇਦਾਰਾਂ ਲਈ ਇੱਕ ਲਾਹੇਵੰਦ ਮੀਟਿੰਗ ਕੀਤੀ ਗਈ। ਇਸ ਤਰ੍ਹਾਂ ਦੇ ਪ੍ਰੋਗਰਾਮ ਨਾ ਸਿਰਫ ਨਵੀਂ ਤਕਨੀਕ ਦੀ ਜਾਣਕਾਰੀ ਦਿੰਦੇ ਹਨ, ਸਗੋਂ ਆਪਸੀ ਸਾਂਝ ਵੀ ਵਧਾਉਂਦੇ ਹਨ। ਐਕਸ਼ਨ ਟੈਸਾ ਅਤੇ ਚਾਵਲਾ ਪੈਨਲ ਵੱਲੋਂ ਕਾਰਪੈਂਟਰ ਮੀਟਿੰਗ ਦਾ ਆਯੋਜਨ। ਬੀਤੇ ਦਿਨੀ ਲੁਧਿਆਣਾ ਦੇ ਅਮੰਤ੍ਰਨ ਹੋਟਲ ਵਿਖੇ ਐਕਸ਼ਨ ਟੈਸਾ ਅਤੇ ਚਾਵਲਾ ਪੈਨਲ ਡੁਗਰੀ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੀਟਿੰਗ ਵਿੱਚ ਲਗਭਗ ਇੱਕ ਸੌ ਪੰਜਾਹ ਕਾਰਪੈਂਟਰਾਂ ਅਤੇ ਠੇਕੇਦਾਰਾਂ ਨੇ ਹਿੱਸਾ ਲਿਆ। ਉਤਪਾਦਾਂ ਦੀ ਜਾਣਕਾਰੀ। ਕੰਪਨੀ ਦੇ ਨੁਮਾਇੰਦਿਆਂ ਨੇ ਐਕਸ਼ਨ ਟੈਸਾ ਦੇ ਵੱਖ-ਵੱਖ ਨਵੇਂ ਅਤੇ ਮਿਆਰੀ ਪ੍ਰੋਡਕਟਾਂ ਬਾਰੇ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ। ਪ੍ਰੋਗਰਾਮ ਦੌਰਾਨ ਨੌਂ ਲੱਕੀ ਕੂਪਨ ਕੱਢੇ ਗਏ ਅਤੇ ਜੇਤੂਆਂ ਨੂੰ ਸ਼ਾਨਦਾਰ ਇਨਾਮ ਦਿੱਤੇ ਗਏ। ਆਏ ਹੋਏ ਸਾਰੇ ਕਾਰਪੈਂਟਰਾਂ ਅਤੇ ਠੇਕੇਦਾਰਾਂ ਨੂੰ ਵਿਸ਼ੇਸ਼ ਤੋਹਫੇ ਦੇ ਕੇ ਸਨਮਾਨਿਤ ਕੀਤਾ ਗਿਆ। ਚਾਵਲਾ ਪੈਨਲ ਡੁਗਰੀ ਵੱਲੋਂ ਸਾਰੇ ਹਾਜ਼ਰੀਨ ਦਾ ਇਸ ਮੀਟਿੰਗ ਨੂੰ ਸਫਲ ਬਣਾਉਣ ਲਈ ਤਹਿ ਦਿਲੋਂ ਧੰਨਵਾਦ ਕੀਤਾ ਗਿਆ।
ਟੈਸਾ ਸਲਾਮ ਕਰਨੇ ਆ। ਪਲੱਸ ਆਪਾਂ ਅੱਜ ਸਾਰੇ ਕੰਟਰੈਕਟਰ ਭਰਾਵਾਂ ਅਵੇਅਰਨੈਸ ਕਰਾਂਗੇ। ਆਪਣੀ ਫਲੋਰਿੰਗ ਪ੍ਰੋਡਕਟ ਵੀ ਆਂਦਾ, ਉਹਦੇ 'ਚ ਆਪਣੇ ਕੋਲ ਕਾਫੀ ਅੱਛੀ ਰੇਂਜ ਹੈ, eight mm, A C three, four and five with a warranty of ten years, twenty years and twenty-five years। Plus ਆਪਾਂ ਕੰਟਰੈਕਟਰ ਭਰਾਵਾਂ ਨੂੰ ਥੋੜਾ ਜਿਹਾ ਉਹਦੇ ਨਾਲ ਅਵੇਅਰਨੈਸ ਲਿਆਂਗੇ। ਪਲੱਸ ਆਪਾਂ ਨਵੇਂ ਪ੍ਰੋਡਕਟ ਲਿਆ ਰਹੇ ਹਾਂ, ਉਹਦੇ ਵਿੱਚ ਫਿਸ਼ ਬੋਨ ਹੈ, ਜਿਸ ਤਰ੍ਹਾਂ ਹੈਰਿੰਗ ਬੋਨ ਫਲੋਰਸ ਹੈ। ਇਹ ਆਪਣੀ ਕੁਝ ਨਵੀਂ ਐਡਵੈਂਚਰਸ ਹਨ ਜਿਹੜਾ ਆਪਾਂ ਇੰਟਰੋਡਿਊਸ ਕਰ ਰਹੇ ਹਾਂ ਮਾਰਕੀਟ ਵਿੱਚ। Very soon we'll be operating through Chawla Panels ਤੇ ਆਪਾਂ ਉਮੀਦ ਕਰ ਰਹੇ ਹਾਂ ਸਾਰੇ ਕੰਟਰੈਕਟਰ ਭਰਾਵਾਂ ਦੀ ਸਪੋਰਟ ਨਾਲ ਅਸੀਂ ਅੱਗੇ ਵਧਾਂਗੇ। Thank you.
ਅਸੀਂ ਬੀਰਜੋਤ ਸਿੰਘ, ਚਾਵਲਾ ਪੈਨਲ ਲੁਧਿਆਣੇ ਤੋਂ ਜੀ। ਅਸੀਂ ਐਕਸ਼ਨ ਟੈਸਾ ਕੰਪਨੀ ਦੇ ਡਿਸਟ੍ਰੀਬਿਊਟਰ ਹਾਂ। ਜਿਵੇਂ ਕਿ ਕਿਹਾ ਜਾਂਦਾ ਹੈ, ਐਕਸ਼ਨ ਟੈਸਾ ਕੋਈ ਨਹੀਂ ਐਸਾ। ਇਹ ਪੈਨਲ ਇੰਡਸਟਰੀ ਦਾ ਸਭ ਤੋਂ ਵੱਡਾ ਹਿੰਦੁਸਤਾਨ ਦਾ ਬ੍ਰਾਂਡ ਹੈ। ਅੱਜ ਦੇ ਵਿੱਚ ਜੋ ਨਵੇਂ ਯੁੱਗ ਦੀ ਆਪਾਂ ਗੱਲ ਕਰੀਏ, ਸਭ ਤੋਂ ਵਧੀਆ ਬੋਰਡ ਐਕਸ਼ਨ ਟੈਸਾ ਦੇ ਰਹੀ ਹੈ। ਤੁਸੀਂ ਸੁਣਿਆ ਹੋਵੇਗਾ, ਹਰ ਘਰ ਦੇ ਵਿੱਚ ਅੱਜ H D H M R ਦੀ ਡਿਮਾਂਡ ਹੈ। H D H M R board action ਟੈਸਾ ਵੱਲੋਂ ਕ੍ਰੀਏਟ ਕੀਤਾ ਹੋਇਆ ਬੋਰਡ ਹੈ। ਐਕਸ਼ਨ ਟੈਸਾ ਨੇ H D H M R ਤੋਂ ਅੱਗੇ ਚੱਲਦੇ ਬੋਇਲੋ ਬੋਰਡ ਪੈਦਾ ਕੀਤਾ ਹੈ। ਬੋਇਲੋ ਬੋਰਡ ਦੀ ਫਾਇਰ ਰਿਟਾਰਡੈਂਟ ਪ੍ਰਾਪਰਟੀ ਇੱਕ ਬਹੁਤ ਹੀ ਯੂਨੀਕ ਪ੍ਰਾਪਰਟੀ ਹੈ। ਅਸੀਂ ਇੱਥੋਂ ਦੇ ਡਿਸਟ੍ਰੀਬਿਊਟਰ ਹਾਂ। ਸਾਡੇ ਕੋਲ ਕੰਪਨੀ ਨੇ ਸ਼ੋਰੂਮ ਖੋਲ੍ਹਿਆ ਹੋਇਆ ਹੈ ਐਕਸ਼ਨ ਟੈਸਾ ਦਾ। ਇੱਥੇ ਅੱਜ ਅਸੀਂ ਕਾਰਪੈਂਟਰ ਭਰਾਵਾਂ ਦੇ ਨੂੰ ਸੱਦਾ ਦਿੱਤਾ ਹੈ, ਉਹਨਾਂ ਨੂੰ ਨੌਲੇਜ ਦੇ ਰਹੇ ਹਾਂ, ਪ੍ਰੋਡਕਟ ਬਾਰੇ ਦੱਸ ਰਹੇ ਹਾਂ। ਜਿਵੇਂ ਕਿ ਆਪਾਂ ਰੋਜ਼ ਪੜ੍ਹਦੇ ਹਾਂ ਕਿ ਆਪਣਾ ਭਾਰਤ ਦੇਸ਼ ਬਹੁਤ ਤਰੱਕੀ ਕਰ ਰਿਹਾ ਹੈ ਔਰ ਇਹਦੀ ਗਰੋਥ ਇੱਕ ਐਕਸਟੈਂਡਡ ਡੇ ਬਾਏ ਡੇ ਹੋ ਰਹੀ ਹੈ, ਤੇ ਸਾਨੂੰ ਵੀ ਉਸ ਤਰ੍ਹਾਂ ਦੇ ਨਵੇਂ ਪ੍ਰੋਡਕਟ ਚਾਹੀਦੇ ਨੇ ਜੋ ਇਸ ਚੀਜ਼ ਨੂੰ ਅਸੀਂ ਕੈਪਚਰ ਕਰਕੇ ਗਰੋਥ ਦੇ ਵਿੱਚ ਯੋਗਦਾਨ ਦੇ ਸਕੀਏ। ਐਕਸ਼ਨ ਟੈਸਾ ਦੇ ਪ੍ਰੋਡਕਟ ਇਸ ਦੇਸ਼ ਦੀ ਤਰੱਕੀ ਦੇ ਵਿੱਚ ਪੂਰਾ ਯੋਗਦਾਨ ਦੇ ਰਹੇ ਨੇ। ਇਹ ਪ੍ਰੋਡਕਟ ਦਾ ਇਹ ਫੀਚਰ ਹੈ ਕਿ ਇਹ ਮਾਡੂਲਰ ਜੋ ਅੱਜ ਸੈਟਅਪ ਬਣ ਗਏ ਨੇ, ਜਿਵੇਂ ਤੁਸੀਂ ਹਰ ਘਰ ਦੇ ਵਿੱਚ ਰੈਡੀਮੇਡ ਕਿਚਨ ਦੇਖੋਗੇ ਬਣ ਰਹੀ ਹੈ, ਫਰਨੀਚਰ ਵਾਲੇ ਮਾਡੂਲਰ ਕੰਮ ਕਰ ਰਹੇ ਨੇ। ਇਹ ਕਾਰਪੈਂਟਰ ਭਰਾਵਾਂ ਨੂੰ ਸਹੂਲਤ ਦਿੰਦਾ ਹੈ, ਇਹ ਕੰਮ ਜਲਦੀ ਹੋਣ ਦਾ ਫਾਇਦਾ ਦਿੰਦਾ ਹੈ ਅਤੇ ਇਹਦੇ ਤੇ ਕੰਮ ਕਰਕੇ ਪ੍ਰੋਡਕਟ ਦੀ ਜਿਹੜੀ ਆਂਦੀ ਹੈ ਬਿਊਟੀ ਆਂਦੀ ਹੈ, ਆਪਣੀ ਕੁਆਲਿਟੀ ਨਿਕਲਦੀ, ਬਹੁਤ ਵਧੀਆ ਨਿਕਲਦੀ ਹੈ। ਅਸੀਂ ਮਾਣ ਨਾਲ ਕਵਾਂਗੇ, ਲੁਧਿਆਣੇ ਸ਼ਹਿਰ ਦੇ ਕਾਰਪੈਂਟਰ ਦਾ ਜਿੰਨੇ ਵੀ ਕੰਟਰੈਕਟਰ ਭਰਾ ਆਏ ਹੈ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹ ਆਪਣਾ ਟਾਈਮ ਕੱਢ ਕੇ ਸਾਡੇ ਕੋਲ ਆਏ ਨੇ।
ਅਸੀਂ ਸਾਨੂੰ ਇੱਕ ਮਾਣ ਇਹਨਾਂ ਤੇ ਹੋਰ ਹੈ ਵੀ ਇਹਨਾਂ ਨੇ ਸਾਨੂੰ ਸਪੋਰਟ ਕੀਤਾ ਹੈ। ਅਸੀਂ ਪੰਜ ਛੇ ਸਾਲਾਂ ਦੇ ਵਿੱਚ ਹੀ ਇਕੱਲੇ ਪੰਜਾਬ ਦੇ ਨਹੀਂ, ਭਾਰਤ ਦੇ ਟੌਪ ਮੋਸਟ ਡਿਸਟ੍ਰੀਬਿਊਟਰਾਂ ਦੇ ਵਿੱਚ ਆਉਂਦੇ ਹਾਂ। ਇਹਦੇ ਵਿੱਚ ਅਸੀਂ ਕੰਪਨੀ ਦਾ ਵੀ ਧੰਨਵਾਦ ਕਰਦੇ ਹਾਂ। ਮਿਸਟਰ ਸੰਜੇ ਗੁਪਤਾ ਜੀ ਨੇ, ਇਹ ਰੀਜਨਲ ਮੈਨੇਜਰ ਨੇ, ਇਹ ਚੰਡੀਗੜ੍ਹ ਹੁੰਦੇ ਨੇ, ਇਹ ਪੂਰਾ ਅਪਰ ਨਾਰਥ ਇੰਡੀਆ ਦੇਖਦੇ ਨੇ। ਇਹਨਾਂ ਦੀ ਵੀ ਬਹੁਤ ਸਪੋਰਟ ਰਹੀ ਹੈ ਸਾਨੂੰ। Thank you ਜੀ।
ਮਨੀ ਹੈ। ਹੁਣ ਜਿੱਦਾਂ ਅਸੀਂ ਬਾਈ ਐਗਜ਼ਾਮਪਲ ਅਸੀਂ ਦੇਖੀਏ ਵੀ H D H M R ਅਸੀਂ ਲਾਂਚ ਕੀਤਾ, ਉਹਦੇ ਚ ਅਸੀਂ ਪ੍ਰੀ ਲੈਮੀਨੇਟਡ ਹੋਇਆ ਹੋਇਆ ਦਿੰਦੇ ਆ, ਜਿਹਦਾ ਕਿ ਲੈਮੀਨੇਟ ਕਰਨ ਦੀ ਜ਼ਰੂਰਤ ਨਹੀਂ ਹੈ। ਉਹ ਰੈਡੀ ਟੂ ਯੂਜ਼ ਆਈਟਮ ਹੈ। ਉਹਨੂੰ ਕੰਟਰੈਕਟਰ ਨੇ ਕੱਟਣਾ ਹੈ, ਐਜ ਬੈਂਡਿੰਗ ਕਰਨੀ ਹੈ ਔਰ ਉਹਦੇ ਪੱਲੇ ਤਿਆਰ ਹੋ ਗਏ। ਸੋ ਇਹ ਬਹੁਤ ਇੱਕ ਬੈਨੀਫਿਟ ਵਾਲੇ ਪ੍ਰੋਡਕਟ ਅਸੀਂ ਲਾਂਚ ਕੀਤੇ ਨੇ। ਜਿੱਦਾਂ ਬੋਇਲੋ ਹੈਗਾ, ਬੋਇਲੋ ਕੀ ਹੈ ਜੀ? ਹੁਣ ਵਾਟਰਪ੍ਰੂਫ ਹੈ, ਟਰਮਾਈਟ ਫ੍ਰੀ ਹੈ, ਫੰਗਸ ਫ੍ਰੀ ਹੈ, ਫਾਇਰ ਰਿਟਾਰਡੈਂਟ ਹੈ। ਇਹਦੇ ਨਾਲ ਦਾ ਪ੍ਰੋਡਕਟ ਹਾਲੇ ਤੱਕ ਵੀ ਮਾਰਕੀਟ ਵਿੱਚ ਨਹੀਂ ਹੈਗਾ। ਸੋ ਉਹਦੇ ਵਿੱਚ ਹੀ ਅਸੀਂ ਕਿਊਬਿਕਲਸ ਵਾਸਤੇ ਸਪੈਸ਼ਲ ਇੱਕ ਪ੍ਰੋਡਕਟ ਲਾਂਚ ਕੀਤਾ ਹੈ, ਬਾਰਾਂ ਐਮ ਐਮ ਅੱਠ ਛੇ। ਸੋ ਇਹ ਸਾਰੇ ਪ੍ਰੋਡਕਟਸ ਲੈ ਕੇ ਅਸੀਂ ਅੱਜ ਇੱਥੇ ਉਪਸਥਿਤ ਹੋਏ ਹਾਂ ਤਾਂ ਕਿ ਠੇਕੇਦਾਰ ਵੀਰਾਂ ਨੂੰ ਇਹ ਦੱਸਿਆ ਜਾਵੇ ਵੀ ਇਹ ਪੈਨਲ ਦੇ ਹੁਣ ਜਿਸ ਤਰ੍ਹਾਂ ਆਪਾਂ ਕੋਠੀ ਬਣਾ ਰਹੇ ਹਾਂ, ਉਹਦੇ 'ਚ ਸਾਰਾ ਅਲਮਾਰੀ ਦਾ ਸਮਾਨ ਵੀ ਆ ਗਿਆ, ਕਿਚਨ ਦਾ ਵੀ ਆ ਗਿਆ। ਉਸ ਤੋਂ ਬਾਅਦ ਆਪਾਂ ਆ ਗਏ ਫਲੋਰਿੰਗ ਤੇ, ਕਿ ਜਿਸ ਤਰ੍ਹਾਂ ਹੁਣ ਬੈੱਡਰੂਮਸ ਹੈ, ਬੈੱਡਰੂਮਸ ਦੇ ਵਿੱਚ ਲੱਕੜ ਦੀ H D F ਦੀ ਫਲੋਰਿੰਗ ਹੋਣੀ ਹੈ। ਸੋ ਉਹਦੇ ਵਿੱਚ ਮਾਰਕੀਟ ਲੀਡਰ ਹੈ ਜੀ ਐਕਸ਼ਨ ਟੈਸਾ। ਉਹਦੇ ਵਿੱਚ ਬਹੁਤ ਤਰ੍ਹਾਂ ਦੀ ਡਿਜ਼ਾਈਨਸ ਹੈ। ਮਤਲਬ ਜੇ ਤੁਸੀਂ ਇਹ ਲਾ ਲਓ ਵੀ ਦਸ ਬਾਈ ਦਸ ਦਾ ਕਮਰਾ ਤਕਰੀਬਨ ਬਾਰਾਂ ਤੋਂ ਪੰਦਰਾਂ ਹਜ਼ਾਰ ਦੇ ਵਿੱਚ ਵਿੱਚ ਅਸੀਂ ਫਲੋਰਿੰਗ ਕਰਕੇ, ਨਵਾਂ ਕਰਕੇ ਬਾਹਰ ਆ ਸਕਦੇ ਹਾਂ। ਸੋ ਇਹ ਸਾਰੇ ਅੱਜ ਪ੍ਰੋਡਕਟ ਨੇ ਜਿਹੜੇ ਕਿ ਵੈਲਿਊ ਫॉर ਮਨੀ ਵੀ ਨੇ ਔਰ ਠੇਕੇਦਾਰ ਜਿਹੜੇ ਨੇ ਇਹਨਾਂ ਨੂੰ ਠੀਕ ਤਰੀਕੇ ਦੇ ਨਾਲ ਯੂਜ਼ ਕਰਕੇ ਅਸੀਂ ਸਾਰੇ ਅੱਗੇ ਵਧ ਸਕਦੇ ਹਾਂ। ਹਾਂਜੀ,
ਸਰ, ਹੈੱਡ ਆਫਿਸ ਕਿੱਥੇ ਕਾ?
ਹੈੱਡ ਆਫਿਸ ਤੇ ਸਾਡਾ ਜੀ ਨਿਊ ਦਿੱਲੀ ਦੇ ਵਿੱਚ ਹੈ ਜੀ। ਫੈਕਟਰੀ ਜਿਹੜੀ ਹੈ ਉਹ ਸਾਡੀ ਸਿਤਾਰਗੰਜ ਦੇ ਵਿੱਚ ਹੈ।
ਬੜੀ ਜਿਹੇ ਡਿਸਟ੍ਰੀਬਿਊਟਰ ਇੱਥੇ ਕਿੰਨੇ ਕੁ ਸਾਰੇ ਆਪਣੇ ਹੈਗੇ ਸਾ ਪੂਰੇ?
ਡਿਸਟ੍ਰੀਬਿਊਟਰ ਸਾਡੇ ਚਾਵਲਾ ਪੈਨਲਸ ਵਾਲੇ ਨੇ ਜੀ, ਦੁਗਰੀ ਰੋਡ ਉਹਨਾਂ ਦਾ ਸ਼ੋਰੂਮ ਵੀ ਹੈ, ਨਾਲੇ ਉੱਥੇ ਸਾਰਾ ਸਟਾਕਿੰਗ ਵੀ ਹੈ।
ਹੋਰ ਕਿੱਥੇ ਕਿੱਥੇ ਡਿਸਟ੍ਰੀਬਿਊਟਰ?
ਹੋਰ ਸਾਡਾ ਲੁਧਿਆਣਾ ਹੈ, ਜਲੰਧਰ ਹੈ, ਅੰਮ੍ਰਿਤਸਰ ਹੈ, ਸਾਰੇ ਕਿਤੇ ਪੰਜਾਬ ਪੂਰਾ ਕਵਰਡ ਹੈ। ਚੰਡੀਗੜ੍ਹ ਹੈ, ਪੰਚਕੂਲਾ ਹੈ, ਮੋਹਾਲੀ ਹੈ, ਸਾਰੇ ਕਿਤੇ ਪ੍ਰੋਡਕਟਸ ਇੱਕੋ ਹੀ ਤਰ੍ਹਾਂ ਦੇ ਪ੍ਰੋਡਕਟ ਆਲ ਇੰਡੀਆ ਦੀ ਅਵੇਲੇਬਿਲਟੀ ਹੈ ਜੀ। ਕਿਤੇ ਵੀ ਲੈ ਸਕਦੇ ਹਾਂ ਆਪਾਂ ਸੇਮ ਪ੍ਰੋਡਕਟ।
ਸਰ, ਅੱਜ ਕਿੱਥੋਂ ਕਿੱਥੋਂ ਜਿਹੜੇ ਲੋਕ ਆ ਰਹੇ ਨੇ, ਜਿਹੜੇ ਅੱਜ ਇਸ ਟਾਈਮ ਜਿਹੜੇ ਪਾਰਟਿਸਿਪੇਟ ਕਰ ਰਹੇ ਨੇ?
ਅੱਜ ਜਿਹੜੇ ਕੰਟਰੈਕਟਰ ਵੀਰ ਨੇ, ਉਹ ਸਾਡੇ ਨੇੜੇ ਦੇ ਤਕਰੀਬਨ ਸੌ ਕਿਲੋਮੀਟਰ ਦੇ ਏਰੀਆ ਦੇ ਅਸੀਂ ਕੰਟਰੈਕਟਰਾਂ ਨੂੰ ਸਾਰਿਆਂ ਨੂੰ ਸੱਦਾ ਦਿੱਤਾ ਹੈ ਵੀ ਤਾਂ ਕਿ ਇੱਕ ਜਗ੍ਹਾ ਇਕੱਠੇ ਹੋ ਕੇ ਅਸੀਂ ਬੈਠ ਕੇ ਮਿਊਚੁਅਲ ਅੰਡਰਸਟੈਂਡਿੰਗ ਦੇ ਨਾਲ ਆਪਣਾ ਜਿਹੜਾ ਕੰਮ ਹੈਗਾ ਉਹ ਅੱਗੇ ਵਧਾਈਏ।
ਅੱਜ ਜਿਹੜੇ ਕਿ ਜਿੰਨੇ ਵੀ ਡਿਸਟ੍ਰੀਬਿਊਟਰ ਪਹੁੰਚੇ ਨੇ, ਅੱਜ ਉਹਨਾਂ ਨੂੰ ਕੀ ਤੁਹਾਡੇ ਵੱਲੋਂ ਮੈਸੇਜ ਹੈ?
ਡਿਸਟ੍ਰੀਬਿਊਟਰਸ ਤਾਂ ਸਾਡੇ ਇੱਥੇ ਇੱਕੋ ਹੀ ਹੈਗੇ ਨੇ, ਚਾਵਲਾ ਪੈਨਲਸ ਤੋਂ। ਉਹਨਾਂ ਕੋਲ ਹੀ ਸਾਡਾ ਸਾਰਾ ਸਟਾਕਿੰਗ ਅਵੇਲੇਬਲ ਹੈ। ਉਹਨਾਂ ਕੋਲ ਸਾਡਾ ਸ਼ੋਰੂਮ ਵੀ ਸਾਰਾ ਬਣਿਆ ਹੋਇਆ ਹੈ, ਡਿਸਪਲੇ ਵੀ ਬਣੀ ਹੋਈ ਹੈ ਔਰ ਸਾਰੀ ਚੀਜ਼ ਉੱਥੇ ਲੱਗੀ ਹੋਈ ਹੈ।
ਅੱਜ ਜਿਹੜੇ ਕਾਰਪੈਂਟਰ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਸਰ, ਕਾਰਪੈਂਟਰਸ ਲਈ ਤਾਂ ਅਸੀਂ ਇਹੀ ਰਿਕੁਐਸਟ ਲੈ ਕੇ ਚੱਲ ਰਹੇ ਹਾਂ ਵੀ ਜੀ ਜਿਹੜੇ ਸਾਡੇ ਪ੍ਰੋਡਕਟਸ ਨੇ ਉਹਨਾਂ ਨੂੰ ਵੱਧੋ ਵੱਧ ਸਾਈਟਾਂ ਤੇ ਯੂਜ਼ ਕੀਤਾ ਜਾਵੇ, ਜਿਹੜੇ ਕਿ ਈਜ਼ੀ ਟੂ ਯੂਜ਼ ਨੇ। ਜਿਹੜਾ ਆਪਾਂ ਕੋਈ ਕੰਮ ਕੋਈ ਸਪੋਜ਼ ਤੀਹ ਦਿਨਾਂ ਚ ਮੁੱਕਦਾ ਸੀਗਾ, ਅਗਰ ਸਾਡੇ ਪ੍ਰੋਡਕਟ ਤੁਸੀਂ ਲੈਂਦੇ ਹੋ ਤਾਂ ਵਿਦਇਨ ਸੱਤ ਟੂ ਅੱਠ ਡੇਜ਼ ਉਹ ਵਾਲਾ ਜਿਹੜਾ ਕੰਮ ਹੈਗਾ ਉਹ ਕੰਪਲੀਟ ਹੋ ਸਕਦਾ, ਕਿਉਂਕਿ ਰੈਡੀ ਟੂ ਯੂਜ਼ ਪ੍ਰੋਡਕਟ ਨੇ।
ਠੀਕ ਹੈ।